ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ
ਵਾਹ ਜੀ ਵਾਹ। ਲਓ ਜੀ, ਬੁਲਾਓ ਜੀ ਫਤਿਹ ਗੁਰੂ ਰਵਿਦਾਸ ਮਹਾਰਾਜ ਦੀ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਦੀ। ਪੰਜ ਜਕਾਰੇ ਬੁਲਾਓ।
ਭੀਮ ਜੈ ਭੀਮ। ਆਜੋ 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 ਆਜੋ।
ਵਾਹ ਜੀ, ਉਹ ਭਾਰਤੀ ਸਾਹਿਬ ਵੀ ਆਏ ਆ, ਸਰਪੰਚ ਸਾਹਿਬ ਵੀ ਆਏ ਆ।
ਆ ਜਾ, ਆ ਖੋਲੋ ਜਰਾ ਜੀ, ਦਿਖਾ ਲਓ ਪਿਕਚਰ ਨੂੰ ਜਰਾ।
ਵਾਹ ਜੀ ਵਾਹ, ਇਹ ਬਗੀਚਾ ਸਿੰਘ ਝੁੰਗੜਾ ਜੀ, ਇਹਨਾਂ ਨੇ ਕੀਤੀ ਕਿਰਪਾ।
ਹਾਂ ਹਾਂ, ਨਹੀਂ ਪਹਿਲੇ ਖੋਲ, ਇਹਨੂੰ ਖੋਲੋ ਪੂਰਾ ਜੀ, ਇਹਨੂੰ ਖੋਲੋ।
ਇੱਧਰ ਆ, ਆ ਜਾ, ਆ ਜਾ ਮੇਰੇ ਵੱਲ, ਇੱਧਰ ਆ ਮੇਰੇ
ਇਹ ਤਪਸਥਾਨ Khuralghar ਸਾਹਿਬ ਵੱਲੋਂ ਤੁਹਾਨੂੰ ਵਿਸ਼ੇਸ਼ ਭੇਂਟ ਹੈ ਜੀ।
ਇੱਥੇ ਆ ਮੇਰੇ ਕੋਲ। ਅਸੀਂ ਹੁਣ ਬੈਠੇ ਆ ਡੇਰੇ ਰਵਿਦਾਸ ਮਹਾਰਾਜ ਦੇ ਚਰਨਾਂ 'ਚ। ਅਸੀਂ ਤੁਹਾਡੇ ਵਾਂਗੂ ਤਾਂ ਹੱਸ ਨਹੀਂ ਸਕਦੇ। ਤੁਸੀਂ ਰੋਜ਼ ਕਿਰਪਾ ਲੈਣੀ ਆ, ਅਸੀਂ ਤੁਹਾਡੇ ਕੋਲੋਂ ਮੰਗ ਕੇ ਲੈਣੀ ਆ। Thank you, thank you. ਕਿੰਨੇ ਦਿਨ ਲੱਗੇ? ਕਿੰਨੇ ਦਿਨ ਲੱਗੇ? ਚਾਰ ਦਿਨ ਲੱਗੇ। ਚੌਵੀ ਘੰਟੇ ਬੈਠਾ ਰਿਹਾ। ਵਾਹ ਜੀ ਵਾਹ, ਚਿੱਤਰਕਾਰ ਆ। ਲੈ ਵੀ ਮੇਰੀ ਬਗੀਚੇ 'ਚ ਜੱਫੀ ਪਾ ਕੇ ਫੋਟੋ ਖਿੱਚ ਦੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਦਾਸ ਮਹਾਰਾਜ ਕੀ,
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ,
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਇਹ ਆਪਣਾ ਦਫ਼ਤਰ ਆ ਇਹ।
ਉਹ ਆ ਗਏ ਥੱਲੇ, ਆ ਗਏ ਥੱਲੇ, ਆ ਗਏ।
ਹਾਂਜੀ।
ਆ ਡੀਕ ਜਾਂਦੇ। ਥੱਲੇ ਆ ਗਏ ਥੱਲੇ। ਠੀਕ ਹੈ ਜੀ। ਥੱਲੇ ਕਰਦੇ ਆ ਡੱਬੇ।
ਆਪਾਂ ਤਾਂ ਪਰ ਪਿੱਛੇ ਦਰਵਾਜ਼ੇ ਦਾ ਉਦਘਾਟਨ ਕਰ ਲੈਂਦੇ ਆ। ਹੈ
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਆ ਚੱਕੋ,
ਆ ਜਾਓ ਆ ਜਾਓ ਮਹਾਰਾਜ।
ਜਿਹੜੇ ਰਹਿ ਗਏ ਕੇਕ ਚੱਕ ਕੇ ਮੂੰਹ ਨੂੰ ਕਰ ਲਾ। ਆਹ ਚੱਕ ਲਓ ਲੱਕ ਲਾਲ ਜਿਹਾ।
ਔਰ ਲਾਓ ਮਾਰਾ ਹੱਥ ਲਾਓ, ਆ ਲਾਓ ਤੁਸੀਂ ਵੀ ਲਾਓ, ਹੱਥ ਲਾਓ।
ਜਕਾਰਾ ਬੁਲਾ ਗੁਰੂ ਦਾ।
ਜੋ ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਕੀ।
ਲਓ ਜੀ, ਸਿਮਰਨ ਜੀ ਪਟਿਆਲੇ ਤੋਂ ਆ। ਇਹ ਕੋਈ ਗੀਤ ਗੂਤ ਗਾਓ ਯਾਰ। Thank you.
Happy birthday to you.
ਲਓ ਜੀ, thank you,
Bless you. May God bless you. May God bless you, sir ji.
thank you.
Happy birthday to you.
ਆ ਲਓ, ਮਾੜਾ ਜਿਹਾ ਵੀ ਨਾ ਸ਼ਗਨ ਜੀ ਹੋਵੇ, ਇਹਨੂੰ ਕਰੋ ਜੀ ਪਾਸੇ ਨੂੰ। ਲਓ ਜੀ, ਧੰਨਵਾਦ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇੱਧਰ ਹੀ ਆ ਜਾਓ ਬਾਬਾ ਜੀ।
ਚਾ ਸਿੰਘ, ਆਹੀ ਆਹੀ ਫੜ ਲਓ ਇੱਕੋ ਹੀ।
ਇਹ- ਇਹਨਾਂ ਨੂੰ ਦੇ ਰਹੇ, ਇਹਨਾਂ ਆਹੀ ਲੜ ਚਮਚ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨਵਾਦ।
ਆ ਲਓ ਬਗੀਚਾ ਸਿੰਘ ਲੈ ਲਓ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆਂ ਮੇਰਾ ਮਾਤੇ ਛਤਰ ਧਰੈ। ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਟਰੈ। ਨਾਮ ਦੇਵ ਕਬੀਰ ਤਰਲੋਚਨ ਸਧਨਾ ਸੈਨ ਤਰੈ। ਦੇ ਮਹਾਵਾਕ ਅਨੁਸਾਰ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦਇਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਕਲਮ ਦਾ ਖੱਟਿਆ ਅੱਜ ਸਾਡਾ ਸਮਾਜ ਦੀ ਮੋਹ ਬੋਲਦੀ ਤਸਵੀਰ ਮੇਰੇ ਛੋਟੇ ਵੀਰ ਜਸਵੀਰ ਸਿੰਘ ਗੜੀ ਦਾ ਅੱਜ ਛਿਆਲੀਵਾਂ ਜਨਮ ਦਿਨ ਮਨਾਉਣ ਲਈ ਅੱਜ ਸੈਕਟਰੀਏਟ ਚੰਡੀਗੜ੍ਹ ਵਿਖੇ ਤਪਸਥਾਨ ਸ੍ਰੀ Khuralghar ਸਾਹਿਬ ਚਰਨ ਛੋਹ ਗੰਗਾ ਤੋਂ ਦੋਨੇ ਕਮੇਟੀਆਂ ਬੜੀ ਸਦਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਅਸੀਂ ਆਏ ਹਾਂ। ਔਰ ਮੈਂ ਅੱਧਾ ਕੁ ਮਿੰਟ ਲੈਣਾ ਪਿਆਰਿਓ। ਉਹ ਸਮਾਂ ਹੁੰਦਾ ਸੀ, ਮੈਂ ਦੋ ਵਾਰੀ ਇੱਥੇ ਸੈਕਟਰੀਏਟ ਆਇਆ, ਮੇਰਾ ਪਾਸ ਨਹੀਂ ਬਣਿਆ, ਨਿਰਾਸ਼ ਹੋ ਕੇ ਮੁੜ ਗਿਆ। ਕਿਸੇ ਨੂੰ ਮਿਲਣਾ ਤਾਂ ਦੂਰ ਦੀ ਗੱਲ ਹੈ, ਇੱਥੇ ਪਾਸ ਨਹੀਂ ਸੀ ਬਣਦੇ। ਪਰ ਗੜੀ ਸਾਹਿਬ ਦੀ ਏਡੀ ਸਮਾਜ ਤੇ ਨਜ਼ਰ ਜਿਹੜੀ ਦਿਆਲਤਾ ਦੀ ਹੋਈ ਹੈ ਕਿ ਅੱਜ ਸੈਕਟਰੀਏਟ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਕੋਈ ਅਮੀਰ ਆਵੇ, ਗਰੀਬ ਆਵੇ, ਕੋਈ ਸਿਫਾਰਿਸ਼ ਤੋਂ ਬਿਨਾਂ ਆਵੇ, ਕਿਹਦੀ ਸਿਫਾਰਿਸ਼ ਹੋਵੇ ਨਾ ਹੋਵੇ, ਗੜੀ ਸਾਹਿਬ ਕਰਕੇ ਅੱਜ ਜਿਹਨਾਂ ਲੋਕਾਂ ਨੂੰ ਕੋਈ ਪੁੱਛਦਾ ਨਹੀਂ ਸੀ, ਮਤਲਬ ਲਤਾੜੇ ਜਾਂਦੇ ਸੀ ਲੋਕ, ਉਹਨਾਂ ਲੋਕਾਂ ਦੀ ਸੁਣਵਾਈਆਂ ਅੱਜ ਗੜੀ ਸਾਹਿਬ ਕਰਦੇ ਨੇ। ਸੋ ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਇਸ ਬੱਬਰ ਸ਼ੇਰ ਨੂੰ ਬਖਸ਼ਣ ਤਾਂ ਕਿ ਹੋਰ ਤਕੜਾ ਹੋ ਕੇ ਜਿਹੜੀ ਸੇਵਾ ਕੌਮ ਦੀ ਕਰ ਸਕਣ। ਐਦਾਂ ਦੇ ਸ਼ੇਰ ਸਾਡੇ ਕੋਲ ਬੱਬਰ ਸ਼ੇਰ ਹੋਰ ਮਹਾਰਾਜ ਕਿਰਪਾ ਕਰਨ ਤਾਂ ਕਿ ਇੱਕ ਟੀਮ ਬਣ ਕੇ ਪੂਰੇ ਸਮਾਜ ਨੂੰ ਲਾਮਬੰਦ ਕਰ ਸਕਣ। ਤੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਰਸੀ ਨਿਵਾਜੀ ਹੈ। ਸੋ ਅੱਜ ਇਸ ਵਿਸ਼ੇਸ਼ ਦਿਨ ਉੱਤੇ ਮੈਂ ਪੰਜਾਬ ਸਰਕਾਰ ਨੂੰ ਵੀ ਵਧਾਈ ਦਿੰਦਾ ਕਿ ਜਿਨ੍ਹਾਂ ਦਾ ਇਹ ਬਹੁਤ ਬੜਾ ਇੱਕ ਇਹ ਕਿੱਡੇ ਬੜੇ ਅਹੁਦੇ ਤੇ ਬੈਠ ਕੇ ਵਧੀਆ ਇੱਕ ਉਹਨਾਂ ਨੇ ਬੰਦਾ ਲਾਇਆ, ਅਫਸਰ ਲਾਇਆ ਜਿਹੜਾ ਸਮਾਜ ਦਾ ਭਲਾ ਕਰ ਰਿਹਾ। ਵਿਸ਼ੇਸ਼ ਤੌਰ ਤੇ ਸਾਡੇ ਅੰਕਲ ਆਂਟੀ ਭਾਵ ਡਾਕਟਰ ਸਾਹਿਬ ਦੇ ਮੰਮੀ ਤੇ ਡੈਡੀ ਤੇ ਉਹਨਾਂ ਦੇ ਬੱਚੇ ਇੱਥੇ ਆਏ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਮੈਂ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਸਾਧ ਸੰਗਤ ਜੀਓ, ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜਿਹੜੀ ਸੇਵਾ ਅੱਜ ਚੇਅਰਮੈਨ ਸਾਹਿਬ, ਕਮਿਸ਼ਨਰ ਸਾਹਿਬ ਦੀ ਕਰ ਰਹੇ ਨੇ ਔਰ ਚੰਡੀਗੜ੍ਹ ਦੇ ਵਿੱਚ ਬੈਠ ਕੇ ਜੋ ਸੁਣਦੇ ਆ ਤੁਸੀਂ, ਸੋਸ਼ਲ ਮੀਡੀਆ 'ਤੇ ਸੁਣਦੇ ਆ ਸਾਰੇ, ਜਿਹੜਾ ਇਹਨਾਂ ਨੇ ਕੰਮ ਕੀਤਾ ਹੈ, ਜਿੱਥੇ ਇਹਨਾਂ ਨੇ ਸਾਡੇ ਜਥੇਦਾਰ ਦੱਸ ਕੇ ਗਏ ਆ, ਪ੍ਰਧਾਨ ਜੀ ਦੱਸ ਕੇ ਗਏ ਆ ਵੀ ਜਿਹੜਾ ਕਿਸੇ ਦਾ ਕੰਮ ਨਹੀਂ ਸੀ ਹੁੰਦਾ, ਨਿਰਾਸ਼ ਸੀ, ਕਿਉਂ ਅੱਗੇ ਵੀ ਅਸੀਂ ਕਈ ਵਾਰੀ ਪਹਿਲਾਂ ਇੱਥੇ ਆਏ ਹਾਂ, ਜਦੋਂ ਪਹਿਲੇ ਚੇਅਰਮੈਨ ਸੀ ਬਾਘਾ ਜੀ, ਕਈ ਵਾਰੀ ਆਏ ਹਾਂ, ਪਰ ਜਿਹੜਾ ਆ ਅੱਜ ਦਾ ਅਸੀਂ ਦੇਖਿਆ ਅਸੀਂ ਆ ਕੇ, ਮੇਰੇ ਖਿਆਲ ਵੀ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ, ਕੇਸਾਂ 'ਚ ਵੀ ਫਰਕ ਹੈ, ਸੁਣਾਈ 'ਚ ਵੀ ਫਰਕ ਹੈ। ਅਸੀਂ ਸਤਿਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਅਰਦਾਸ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਸਿਹਤਮੰਦੀ ਰਹੇ ਔਰ ਗੁਰੂ ਮਹਾਰਾਜ ਦੀ ਜਿਹੜਾ ਸਿਧਾਂਤ ਹੈ, ਸਮਾਨਤਾ, ਸੁਤੰਤਰਤਾ, ਭਾਈਚਾਰੇ ਦੇ ਜਿਹੜਾ ਸਿਧਾਂਤ ਹੈ ਗੁਰੂਆਂ ਦਾ, ਉਹਦੀ ਜਿਹੜੀ ਵਿਚਾਰਧਾਰਾ ਨੂੰ ਅੱਗੇ ਲਿਜਾ ਰਹੇ ਆ। ਤਾਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਇਹਨਾਂ ਦੀ ਸਿਹਤਯਾਬੀ ਗੁਰੂ ਮਹਾਰਾਜ ਜੀ ਰੱਖਣ। ਸਾਰੀਆਂ ਸੰਗਤਾਂ ਦਾ ਜਿੰਨੀਆਂ ਵੀ ਆਈਆਂ ਪੰਜਾਬ ਦੇ ਕੋਨੇ ਤੋਂ, ਸਾਰਿਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰੂ ਜੈ ਬੋਲੇ ਸੋ ਨਿਰਭੈ, ਸਤਿਗੁਰੂ ਮਹਾਰਾਜ ਕੀ ਜੈ।
ਕਿਆ ਬੋਲਾਂ ਮੈਂ?
ਜੋ ਦਿਲ ਕਰਦਾ ਬੋਲ ਦਿਓ।
ਜਨਮ ਦਿਨ ਤੇ ਬੋਲਿਆ ਨਹੀਂ ਨਾ ਕਦੇ।
ਤੁਹਾਨੂੰ ਵੀ ਤੁਹਾਨੂੰ ਵੀ ਦੱਸਣ ਦੀ ਲੋੜ ਹੈ ਇਹ ਜਨਮ ਦਿਨ ਕਿਉਂ ਤੁਹਾਡੀ ਸੰਗਤ ਮਨਾਉਂਦੀ ਹੈ ਉਹਨਾਂ ਦਾ।
ਉਹ ਧੰਨਵਾਦ ਸੰਗਤਾਂ ਦਾ ਹੀ ਕਰਨਾ।
ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਖਾਸ ਤੌਰ ਤੇ ਮੰਮੀ ਡੈਡੀ ਜੀ ਆਏ ਆ ਮੇਰੇ ਤੇ, ਜਿਨ੍ਹਾਂ ਦੀ ਰਹਿਮੋ ਕਰਮ ਦੇ ਨਾਲ ਮੈਂ ਇਹ ਦੁਨੀਆ ਧਰਤੀ ਦੇਖੀ ਆ ਔਰ ਉਹਨਾਂ ਦੀ ਮਿਹਨਤ ਮੁਸ਼ੱਕਤ ਨਾਲ ਮੈਂ ਇੱਥੇ ਤੱਕ ਪੁੱਜਾ ਆ। ਔਰ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੀ ਅਪਾਰ ਕਿਰਪਾ ਔਰ ਸਾਰੇ ਗੁਰੂ ਮਹਾਂਪੁਰਸ਼ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਕੌਮੀ ਲੜਾਈ ਲੜ ਰਹੇ ਹਾਂ, ਮਾਣ ਸਨਮਾਨ ਦੀ ਲੜਾਈ ਲੜ ਰਹੇ ਹਾਂ। ਉਹਨਾਂ ਗੁਰੂਆਂ ਚੋਂ ਚੰਦ ਗੁਰੂਆਂ ਦੀਆਂ ਫੋਟੋਆਂ ਮੈਂ ਆਪਣੇ ਦਫ਼ਤਰ ਲਾਈਆਂ ਆ ਔਰ ਅਗਲੀ ਫੋਟੋ ਅਸੀਂ ਉਹਦੇ ਸਤਿਗੁਰੂ ਕਬੀਰ ਮਹਾਰਾਜ ਦੀ ਲਾਉਣ ਜਾ ਰਹੇ ਹਾਂ। ਅਗਲੇ ਮਹੀਨੇ ਤੱਕ ਮੈਨੂੰ ਲੱਗਦਾ ਅਸੀਂ ਕਰ ਲਾਂਗੇ। ਆਹ ਕੋਰਟ ਰੂਮ ਹੈ ਜਿਹੜਾ ਅੰਡਰ ਕੰਸਟਰਕਸ਼ਨ ਹੈ ਹਲੇ, ਇਹਦੀ ਉਦਘਾਟਨ ਇਹਦਾ ਅਸੀਂ ਅਠਾਰਾਂ ਅਠਾਰਾਂ ਨਵੰਬਰ ਨੂੰ ਇਹਦਾ ਕਰਾਂਗੇ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਜੀ।
ਆ ਗੁਰਦਾਸਪੁਰ।